ਕੱਲਾ ਦੇਖੋ, ਟ੍ਰੇਡ ਕਰਨ ਤੇ ਪ੍ਰੋਫਿਟ ਕਰਨ ਦੇ ਨਾਲ ਕੋਈ ਬੰਦਾ ਪ੍ਰੋਫਿਟੇਬਲ ਨਹੀਂ ਹੋ ਜਾਂਦਾ। Risk To Reward, ਇਹ ਜਿਹੜੀ ਚੀਜ਼ ਹੈ ਨਾ, ਇਹਨੂੰ ਸਮਝਣਾ ਬਹੁਤ ਜ਼ਰੂਰੀ ਆ ਤੇ ਸਹੀ Risk To Reward ਕਰਨਾ ਬਹੁਤ ਜ਼ਰੂਰੀ ਆ ਟ੍ਰੇਡ ਦੇ ਵਿੱਚ। ਰਿਸਕ ਦਾ ਮਤਲਬ ਕੀ ਆ? ਰਿਸਕ ਦਾ ਮਤਲਬ ਦੇਖੋ, ਜਦੋਂ ਤੁਸੀਂ ਕੋਈ ਟ੍ਰੇਡ ਕੀਤੀ, ਜੇ ਉਸ ਟ੍ਰੇਡ ਦੇ ਵਿੱਚ ਤੁਹਾਡਾ ਨੁਕਸਾਨ ਹੁੰਦਾ ਹੈ, ਸੋ ਕਿੰਨਾ ਨੁਕਸਾਨ ਹੋ ਸਕਦਾ ਹੈ, ਉਹ ਆ ਤੁਹਾਡਾ ਰਿਸਕ। ਰਿਵਾਰਡ ਦਾ ਮਤਲਬ ਕੀ ਆ? ਜਿਹੜੀ ਤੁਸੀਂ ਟ੍ਰੇਡ ਕੀਤੀ ਉਹਦੇ ਵਿੱਚ ਤੁਹਾਡਾ ਕਿੰਨਾ ਪ੍ਰੋਫਿਟ ਹੋ ਸਕਦਾ ਹੈ, ਉਹ ਕੀ ਆ? ਰਿਵਾਰਡ। ਸੋ ਸਹੀ Risk To Reward follow ਕਰਨਾ ਬਹੁਤ ਜ਼ਰੂਰੀ ਹੈ ਤੇ ਪੂਰਾ Risk To Reward follow ਕਰਨਾ ਵੀ ਬਹੁਤ ਜ਼ਰੂਰੀ ਹੈ ਜੇ ਇੱਕ ਪ੍ਰੋਫਿਟੇਬਲ ਟ੍ਰੇਡਰ ਬਣਨਾ ਤਾਂ। ਜੇ ਤੁਸੀਂ ਦੇਖੋ Risk To Reward ਬਾਰੇ ਤੁਹਾਨੂੰ ਨਹੀਂ ਪਤਾ, ਤੁਸੀਂ Risk To Reward follow ਨਹੀਂ ਕਰਨ ਡਏ ਜੋ, ਤੁਸੀਂ ਟ੍ਰੇਡ ਇਦਾਂ ਕਰਦੇ ਜੋ। ਉਦਾਹਰਨ ਦੇ ਤੌਰ ਤੇ ਦੇਖੋ, ਆਪਣੇ ਦੇ ਵਿੱਚੋਂ ਨਾ ਬਹੁਤ ਸਾਰੇ ਵੀਰ ਭੈਣ ਜਿਹੜੇ ਵੀਡੀਓ ਦੇਖਣ ਵਾਲੇ ਆ, ਸੋ ਉਹਨਾਂ ਦੇ ਵਿੱਚ ਬਹੁਤ ਸਾਰੇ ਵੀਰ ਭੈਣ ਇਦਾਂ ਦੇ, ਜ਼ਿਆਦਾਤਰ ਇਦਾਂ ਦੇ ਆ ਜਿਨ੍ਹਾਂ ਨੇ ਦੇਖੋ ਹਾਲੇ ਸਟਾਰਟ ਕਰਨੀ ਆ ਜਾਂ ਫਿਰ ਸਟਾਰਟ ਕੀਤੀ ਆ, ਸੋ ਇੱਕ ਅੱਧੇ ਲੋਟ ਨਾ ਕਰਨ ਵਾਲੇ ਆ। ਸੋ ਉਹਨਾਂ ਦਾ ਐਗਜ਼ਾਮਪਲ ਲੈ ਕੇ ਆਪਾਂ ਚੱਲਾਂਗੇ। ਉਦਾਹਰਨ ਦੇ ਤੌਰ ਤੇ ਮੰਨ ਲਓ ਜੇ ਤੁਹਾਡਾ ਰਿਸਕ ਯਾਨੀ ਕਿ ਸਟਾਪ ਲਾਸ 500 ਆ, ਸੋ 500 ਦੇ ਮੁਕਾਬਲੇ ਤੁਸੀਂ 500 ਦਾ ਪ੍ਰੋਫਿਟ ਲੈਣ ਡਏ ਜੋ ਜਾਂ ਫਿਰ 500 ਤੋਂ ਵੀ ਘੱਟ ਪ੍ਰੋਫਿਟ ਲੈਣ ਡਏ ਜੋ, ਤੇ ਤੁਹਾਨੂੰ ਲੱਗਦਾ ਹੈ ਕਿ ਕੇਵਲ ਟ੍ਰੇਡ ਦਾ ਸਕਸੈਸਫੁਲ ਹੋ ਜਾਣਾ ਹੀ ਇੱਕ ਪ੍ਰੋਫਿਟੇਬਲ ਟ੍ਰੇਡਰ ਬਣਨ ਵੱਲ ਇੱਕ ਕਦਮ ਆ। ਨਹੀਂ, ਇਹ ਗੱਲ ਨਹੀਂ। ਤੁਸੀਂ ਇਹ ਜਿਹੜੀ ਟ੍ਰੇਡ ਕਰਨ ਡਏ, ਤੁਸੀਂ ਇਹਦੇ ਵਿੱਚ ਇਹ ਸੋਚਣ ਡਏ ਜੋ ਕਿ ਜੇ ਮੈਂ 10 ਟ੍ਰੇਡਾਂ ਕਰਾਂ, ਸੋ 10 ਦੇ ਵਿੱਚੋਂ 10 ਟ੍ਰੇਡਾਂ ਦੇ ਵਿੱਚ ਮੈਨੂੰ ਪ੍ਰੋਫਿਟ ਹੋਣਾ ਚਾਹੀਦਾ। ਸੋ ਤੁਸੀਂ 100% ਐਕੂਰੇਸੀ ਲੱਭਣ ਡਏ ਜੋ। ਸਟਾਪ ਲਾਸ ਤੁਹਾਡਾ 500 ਆ, ਪ੍ਰੋਫਿਟ ਤੁਸੀਂ ਲੈਣ ਡਏ ਜੋ 500 ਦਾ ਜਾਂ ਫਿਰ 500 ਤੋਂ ਵੀ ਘੱਟ, ਤੇ ਤੁਸੀਂ 100% ਐਕੂਰੇਸੀ ਲੱਭਣ ਡਏ ਜੋ, ਜਿਹੜੀ ਕਿ ਦੇਖੋ ਪੋਸੀਬਲ ਨਹੀਂ ਗਾ। ਸੰਸਾਰ ਦੇ ਵਿੱਚ ਜਿੰਨੇ ਵੀ ਕਾਰੋਬਾਰ ਆ, ਸੋ ਹਰ ਕਾਰੋਬਾਰ ਦੇ ਵਿੱਚ ਇੱਕ ਪ੍ਰੋਬੇਬਿਲਿਟੀ ਆ, 60%, 70% ਜਾਂ ਫਿਰ 80% ਇੰਨਾ ਸਕਸੈਸ ਰੇਟ ਹੁੰਦਾ ਕਿਸੇ ਵੀ ਕਾਰੋਬਾਰ ਦੇ ਵਿੱਚ। ਕੇਵਲ ਟ੍ਰੇਡਿੰਗ ਦੀ ਗੱਲ ਨਹੀਂ ਕਰਨ ਦੇ, ਕਿਸੇ ਵੀ ਕਾਰੋਬਾਰ ਦੇ ਵਿੱਚ। ਟ੍ਰੇਡਿੰਗ ਦੇ ਵਿੱਚ ਵੀ ਇਸੇ ਤਰ੍ਹਾਂ ਅਪਲਾਈ ਹੁੰਦਾ। ਜੇ ਦੇਖੋ ਤੁਸੀਂ 10 ਟ੍ਰੇਡ ਕਰੋਗੇ ਇੱਕ ਤਰੀਕੇ ਦੇ ਨਾਲ, 10 ਦੇ ਵਿੱਚੋਂ 7 ਟ੍ਰੇਡਾਂ ਦੇ ਵਿੱਚ ਜਾਂ ਫਿਰ 8 ਟ੍ਰੇਡਾਂ ਦੇ ਵਿੱਚ ਪ੍ਰੋਫਿਟ ਹੋ ਜਾਊਗਾ, 2-3 ਟ੍ਰੇਡਾਂ ਦੇ ਵਿੱਚ ਲਾਸ ਹੋਣਾ ਹੀ ਆ। ਹੁਣ ਦੇਖੋ 2-3 ਟ੍ਰੇਡਾਂ ਦੇ ਵਿੱਚ ਲਾਸ ਹੋਣ ਡਿਆ, 7 ਟ੍ਰੇਡਾਂ ਦੇ ਵਿੱਚ ਪ੍ਰੋਫਿਟ ਹੋਣ ਡਿਆ, ਤੇ ਜੇ ਤੁਸੀਂ ਪ੍ਰੋਫਿਟੇਬਲ ਰਹਿਣਾ ਚਾਹੁੰਦੇ ਜੋ, ਉਹਦੇ ਵਾਸਤੇ Risk To Reward ਸਹੀ ਹੋਣਾ ਬਹੁਤ ਜ਼ਰੂਰੀ ਆ। ਉਦਾਹਰਨ ਦੇ ਤੌਰ ਤੇ ਜੇ ਦੇਖੋ ਤੁਹਾਡਾ ਸਟਾਪ ਲਾਸ ਬਣਦਾ 500 ਦਾ, ਸੋ 500 ਦੇ ਮੁਕਾਬਲੇ ਤੁਹਾਡਾ ਘੱਟੋ ਘੱਟ 1000 ਦਾ ਪ੍ਰੋਫਿਟ ਹੋਣਾ ਚਾਹੀਦਾ। ਜੇ ਤੁਸੀਂ 1000 ਦਾ ਪ੍ਰੋਫਿਟ ਲੈਣ ਡਏ ਜੋ ਤੇ 500 ਦਾ ਸਟਾਪ ਲਾਸ ਲੈਣ ਡਏ ਜੋ, 10 ਟਰੇਡਾਂ ਦੇ ਵਿੱਚੋਂ 7-8 ਟਰੇਡਾਂ ਦੇ ਵਿੱਚ ਪ੍ਰੋਫਿਟ ਹੋਣ ਡਿਆ, 2-3 ਟਰੇਡਾਂ ਦੇ ਵਿੱਚ ਲਾਸ ਹੋਣ ਡਿਆ। ਓਵਰਆਲ ਤੁਸੀਂ ਹਮੇਸ਼ਾ ਪ੍ਰੋਫਿਟ ਦੇ ਵਿੱਚ ਰਹੋਗੇ, ਹਮੇਸ਼ਾ ਪ੍ਰੋਫਿਟ ਦੇ ਵਿੱਚ। ਕਿਉਂ? ਕਿਉਂਕਿ ਦੇਖੋ, ਤੁਹਾਡੇ ਸਟਾਪ ਲਾਸ ਆ, ਜਿਹੜੇ ਨੁਕਸਾਨ ਆ ਉਹ ਕੇਵਲ 500-500 ਰੁਪਏ ਦੇ ਆ, ਪਰ ਜਿਹੜੇ ਤੁਹਾਡੇ ਪ੍ਰੋਫਿਟ ਆ ਉਹ 1000 ਰੁਪਏ ਦੇ ਆ। ਹੁਣ ਦੇਖੋ, ਇਹ 500 ਤੇ 1000 ਦਾ ਆਪਾਂ ਐਗਜ਼ਾਮਪਲ ਲੈਣ ਡਏ, ਠੀਕ ਹੈ। ਸਿੱਧੀ ਸਿੱਧੀ ਗੱਲ ਇਹ ਆ ਕਿ ਜਿੰਨਾ ਵੀ ਤੁਹਾਡਾ ਸਟਾਪ ਲਾਸ ਬਣਦਾ ਹੈ ਨਾ, ਸਟਾਪ ਲਾਸ ਤੋਂ ਡਬਲ ਤੁਸੀਂ ਪ੍ਰੋਫਿਟ ਲੈਣਾ ਹਮੇਸ਼ਾ, ਘੱਟੋ ਘੱਟ ਇੰਨਾ ਹੋਣਾ ਚਾਹੀਦਾ। ਤੇ ਜੇ ਦੇਖੋ ਤੁਸੀਂ ਸਟਾਪ ਲਾਸ ਤੋਂ ਡਬਲ ਪ੍ਰੋਫਿਟ ਹਮੇਸ਼ਾ ਲੈਂਦੇ ਜੋ, ਇਹਦਾ ਮਤਲਬ ਹੈ ਤੁਹਾਡਾ Risk To Reward ਹੈ 1.2, ਠੀਕ ਹੈ। ਹੁਣ ਦੇਖੋ, ਕਈ ਵੀਰ ਭੈਣ ਕਹਿਣਗੇ ਕਿ 500 ਦੇ ਸਟਾਪ ਲਾਸ ਦੇ ਮੁਕਾਬਲੇ ਅਸੀਂ ਲਵਾਂਗੇ 1500 ਦਾ ਪ੍ਰੋਫਿਟ, ਕਈ ਕਹਿਣਗੇ ਅਸੀਂ ਲਵਾਂਗੇ 2000 ਦਾ ਪ੍ਰੋਫਿਟ। ਸੋ ਵਧੀਆ ਗੱਲ ਆ। ਹੁਣ ਦੇਖੋ, 1500 ਦਾ ਜੇ ਤੁਸੀਂ ਲੈਂਦੇ ਜੋ, ਫਿਰ ਤੁਹਾਡਾ ਹੋ ਗਿਆ 1.3, ਯਾਨੀ ਕਿ ਸਟਾਪ ਲਾਸ ਦੇ ਮੁਕਾਬਲੇ 3 ਗੁਣਾ ਪ੍ਰੋਫਿਟ। ਤੇ ਜੇ ਤੁਸੀਂ 500 ਦੇ ਸਟਾਪ ਲਾਸ ਦੇ ਮੁਕਾਬਲੇ 2000 ਦਾ ਲਓਗੇ, ਇਹ ਹੋ ਗਿਆ ਤੁਹਾਡਾ 1.4, ਯਾਨੀ ਕਿ ਸਟਾਪ ਲਾਸ ਦੇ ਮੁਕਾਬਲੇ 4 ਗੁਣਾ ਪ੍ਰੋਫਿਟ। ਹੁਣ ਦੇਖੋ, ਇਹ ਜਿਹੜਾ ਆ ਡਿਪੈਂਡ ਕਰਦਾ ਕੀਤੇ ਆ। ਦੇਖੋ, ਜਿਹੜੀ ਤੁਹਾਡੀ ਸਟ੍ਰੈਟਜੀ ਆ, ਸਭ ਤੋਂ ਪਹਿਲਾਂ ਪਤਾ ਕੀ ਕਰੋ, ਜਿਹੜੀ ਤੁਹਾਡੀ ਸਟ੍ਰੈਟਜੀ ਆ ਉਹਦਾ ਬੈਕ ਟੈਸਟ ਕਰੋ ਪਿਛਲੇ 6 ਮਹੀਨੇ ਦਾ, ਤੇ ਉਹਦੇ ਵਿੱਚ ਦੇਖੋ ਪਿਛਲੇ 6 ਮਹੀਨੇ ਦੇ ਵਿੱਚ ਜਦੋਂ ਜਦੋਂ ਉਸ ਸਟ੍ਰੈਟਜੀ ਦੇ ਨਾਲ ਪ੍ਰੋਫਿਟ ਹੁੰਦੀ ਆ, ਸੋ Risk To Reward ਕਿੰਨਾ ਮਿਲਦਾ ਆ, ਸਟਾਪ ਲਾਸ ਦੇ ਮੁਕਾਬਲੇ ਡਬਲ ਮਿਲਦਾ ਆ, ਜਾਂ ਸਟਾਪ ਲਾਸ ਤੋਂ 3 ਗੁਣਾ ਜ਼ਿਆਦਾ ਮਿਲਦਾ ਹੈ, ਜਾਂ ਫਿਰ 4 ਗੁਣਾ ਜ਼ਿਆਦਾ ਮਿਲਦਾ ਹੈ। ਸੋ ਇਹ ਜਿਹੜੀ ਚੀਜ਼ ਆ ਦੇਖੋ, ਉੱਥੋਂ ਤੁਹਾਨੂੰ ਇਹ ਪਤਾ ਲੱਗ ਜਾਊਗਾ ਕਿ ਤੁਹਾਡੀ ਜਿਹੜੀ ਸਟ੍ਰੈਟਜੀ ਆ ਤੁਹਾਨੂੰ ਕਿੰਨਾ ਪ੍ਰੋਫਿਟ ਦੇ ਸਕਦੀ ਆ, ਸਟਾਪ ਲਾਸ ਦੇ ਮੁਕਾਬਲੇ ਡਬਲ, ਜਾਂ ਫਿਰ ਸਟਾਪ ਲਾਸ ਦੇ ਮੁਕਾਬਲੇ 3 ਗੁਣਾ, ਜਾਂ ਫਿਰ ਸਟਾਪ ਲਾਸ ਦੇ ਮੁਕਾਬਲੇ 4 ਗੁਣਾ, ਠੀਕ ਹੈ। ਬਾਕੀ ਦੇਖੋ, ਮੈਂ ਸੁਜੈਸਟ ਕਰੂੰਗਾ ਤੁਹਾਨੂੰ 1.2, ਯਾਨੀ ਕਿ ਸਟਾਪ ਲਾਸ ਦੇ ਮੁਕਾਬਲੇ ਡਬਲ, ਕਿਉਂਕਿ ਦੇਖੋ ਜਿੰਨੀਆਂ ਵੀ ਸਟ੍ਰੈਟਜੀਆਂ ਜਿਨ੍ਹਾਂ ਦਾ ਮੈਂ ਬੈਕ ਟੈਸਟ ਕੀਤਾ, ਜਿਨ੍ਹਾਂ ਬਾਰੇ ਮੈਂ ਵੀਡੀਓਜ਼ ਪਾਈਆਂ, ਉਹਨਾਂ ਦੇ ਵਿੱਚ 1.2 ਜਿਹੜਾ ਉਹ ਈਜ਼ੀਲੀ ਮਿਲ ਜਾਂਦਾ ਹੈ, ਆਸਾਨੀ ਦੇ ਨਾਲ ਮਿਲ ਜਾਂਦਾ ਹੈ। ਸੋ ਜ਼ਿਆਦਾ ਟਾਈਮ ਤੁਹਾਨੂੰ 1.3 2 ਮਿਲ ਜੂਗਾ। 1.3 ਜਿਹੜਾ ਹੈ ਤੇ 1.4 ਆ, ਇਹ ਜੇ ਤੁਸੀਂ ਲਓਗੇ ਸੋ ਇਹਦੇ ਵਿੱਚ ਐਕੂਰੇਸੀ ਘਟੂਗੀ, ਇਹਦੇ ਵਿੱਚ ਐਕੂਰੇਸੀ ਘਟੂਗੀ। 1.2 ਦੇ ਵਿੱਚ ਐਕੂਰੇਸੀ ਵੀ ਵਧੀਆ ਰਹੂਗੀ ਤੇ ਤੁਹਾਡਾ Risk To Reward ਵੀ ਵਧੀਆ ਰਹੂਗਾ। ਤੇ ਮੇਰਾ ਵੀ ਦੇਖੋ 1.2 ਹੀ ਹੁੰਦਾ ਹੈ, ਠੀਕ ਹੈ। ਹੁਣ ਚਲੋ ਇਹ ਚੀਜ਼ ਸਮਝ ਆ ਗਈ ਆਪਾਂ ਨੂੰ ਕਿ ਸਟਾਪ ਲਾਸ ਦੇ ਮੁਕਾਬਲੇ ਘੱਟੋ ਘੱਟ ਆਪਾਂ ਨੂੰ ਡਬਲ ਪ੍ਰੋਫਿਟ ਲੈਣਾ ਚਾਹੀਦਾ। ਹੁਣ ਜਦੋਂ ਆਪਾਂ ਟ੍ਰੇਡ ਕਰਨੀ ਆ, ਸੋ ਕਿਵੇਂ ਆਪਾਂ ਪਤਾ ਕਰੀਏ ਕਿ ਸਟਾਪ ਲਾਸ ਦੇ ਮੁਕਾਬਲੇ ਆਪਣਾ ਪ੍ਰੋਫਿਟ ਡਬਲ ਕਿੱਥੇ ਬਣਦਾ ਹੈ? ਸੋ ਉਹਦੇ ਵਾਸਤੇ ਆਪਾਂ ਇੱਥੇ ਜਾਣਾ। ਹੁਣ ਦੇਖੋ, ਪਿਛਲੇ ਹਫਤੇ ਦੀਆਂ ਆਪਾਂ ਟ੍ਰੇਡਾਂ ਦੀ ਗੱਲ ਕਰਦੇ ਹਾਂ ਜਿਹੜੀ ਮੈਂ ਕੀਤੀ ਸੀ। ਆਹ ਕੀਤੀ ਸੀ ਇੱਕ 15 ਮਿੰਟ ਦੇ ਦੋਜ਼ੀ ਕੈਂਡਲ ਤੇ ਲੋ ਬ੍ਰੇਕ ਹੋਣ ਤੇ ਐਂਟਰੀ ਕੀਤੀ ਸੀ ਤੇ ਇੱਥੇ ਮੇਰਾ ਸਟਾਪ ਲਾਸ ਸੀ।
ਸੋ ਤੁਸੀਂ ਮੰਨ ਲਓ ਇੱਥੇ ਆਪਣਾ ਦੋਜ਼ੀ ਕੈਂਡਲ ਬਣ ਗਿਆ, ਲੋ ਬ੍ਰੇਕ ਹੋ ਗਿਆ, ਆਪਾਂ ਐਂਟਰੀ ਕਰ ਲਈ, ਐਂਟਰੀ ਕਰ ਲਈ। ਸੋ ਐਂਟਰੀ ਕਰਨ ਤੋਂ ਬਾਅਦ ਆ ਪਹਿਲਾ ਕੰਮ ਆਪਾਂ ਕੀ ਕਰਨਾ, ਇੱਥੇ ਕਲਿੱਕ ਕਰਨਾ ਆਪਾਂ। ਇੱਥੇ ਕਲਿੱਕ ਕਰਨ ਤੋਂ ਬਾਅਦ ਆਪਾਂ ਸ਼ਾਰਟ ਪੋਜੀਸ਼ਨ ਤੇ ਜਾਣਾ। ਸ਼ਾਰਟ ਪੋਜੀਸ਼ਨ ਤੇ ਕਲਿੱਕ ਕਰਨ ਤੋਂ ਬਾਅਦ ਜਿਹੜੀ ਜਗ੍ਹਾ ਤੇ ਦੇਖੋ ਆਪਾਂ ਐਂਟਰੀ ਕੀਤੀ ਹੈ ਨਾ, ਉਸ ਜਗ੍ਹਾ ਤੇ ਲਿਆ ਕੇ ਮਾਊਸ ਨੂੰ ਆਪਾਂ ਕਲਿੱਕ ਕਰ ਦੇਣਾ। ਕਲਿੱਕ ਕਰਤਾ, ਫਿਰ ਵਿਚਕਾਰ ਵਾਲੀ ਲਾਈਨ ਆਪਾਂ ਉੱਥੇ ਕਰਨੀ ਆ ਜਿੱਥੇ ਆਪਾਂ ਐਂਟਰੀ ਕੀਤੀ ਆ, ਉੱਤੇ ਵਾਲੀ ਲਾਈਨ ਆਪਾਂ ਉੱਥੇ ਕਰਨੀ ਜਿੱਥੇ ਆਪਣਾ ਸਟਾਪ ਲਾਸ ਆ, ਤੇ ਥੱਲੇ ਵਾਲੀ ਲਾਈਨ ਆਪਾਂ ਉੱਥੋਂ ਤੱਕ ਖਿੱਚ ਕੇ ਕਰ ਲੈਣੀ ਆ ਜਿੱਥੇ ਦੇਖੋ ਆਪਣਾ Risk To Reward 2 ਦਾ ਬਣ ਜਾਂਦਾ ਹੈ। ਹੁਣ ਦੇਖੋ ਇੱਥੇ ਆਪਣਾ ਇੱਥੇ ਬਣ ਗਿਆ 2 ਦਾ। ਹੁਣ 2 ਦਾ ਲਿਖਿਆ ਕਿੱਥੇ ਆਉਣ ਡਿਆ, ਆਹ ਦੇਖ ਲਓ, ਰਿਸਕ ਰਿਵਾਰਡ ਰੇਸ਼ੋ 2, ਠੀਕ ਆ, ਸਟਾਪ ਲਾਸ ਦੇ ਮੁਕਾਬਲੇ ਡਬਲ ਪ੍ਰੋਫਿਟ। ਸੋ ਜਦੋਂ ਟ੍ਰੇਡ ਦੇ ਵਿੱਚ ਆਪਾਂ ਐਂਟਰੀ ਕਰ ਲਈ, ਉਸ ਤੋਂ ਬਾਅਦ ਆ ਪਹਿਲਾ ਕੰਮ ਇਹ ਕਰਨਾ ਹੁੰਦਾ, ਠੀਕ ਆ, ਇਹ ਕਰ ਲਿਆ। ਹੁਣ ਦੇਖੋ ਜੇ ਮਾਰਕੀਟ ਉੱਤੇ ਜਾਊਗੀ, ਇਹਨੂੰ ਟੱਚ ਕਰੂਗੀ, ਸਟਾਪ ਲਾਸ ਲੈ ਕੇ ਨਿਕਲ ਜਾਓ। ਜੇ ਥੱਲੇ ਆਉਂਦੀ ਮਾਰਕੀਟ, ਇਹਨੂੰ ਆਣ ਕੇ ਟੱਚ ਕਰਦੀ ਹੈ, ਭਾਵੇਂ ਦੇਖੋ ਜਿੰਨਾ ਮਰਜ਼ੀ ਟਾਈਮ ਲਾਏ, ਜਦੋਂ ਇਹਨੂੰ ਆਣ ਕੇ ਟੱਚ ਕਰੂਗੀ ਤੁਹਾਡਾ ਟਾਰਗੇਟ ਪੂਰਾ ਫਿਰ ਹੁੰਦਾ ਹੈ, ਤੇ ਜਦੋਂ ਟਾਰਗੇਟ ਪੂਰਾ ਹੁੰਦਾ ਫਿਰ ਆਪਣਾ ਨਿਕਲ ਜਾਓ, ਫਿਰ ਆਪਣਾ ਐਗਜ਼ਿਟ ਕਰ ਦਿਓ ਇਹਦੇ ਵਿੱਚੋਂ। ਸੋ ਇਹ ਹੋ ਗਿਆ ਆਪਣਾ ਜੇ ਆਪਾਂ ਥੱਲੇ ਵਾਸਤੇ ਟ੍ਰੇਡ ਕਰਨੀ ਹੈ ਪੁੱਟ ਸਾਈਡ। ਹੁਣ ਜੇ ਦੇਖੋ ਆਪਾਂ ਕਾਲ ਸਾਈਡ ਕਰਨੀ, ਫਿਰ ਆਪਾਂ ਕਿਵੇਂ ਕਰਨਾ, ਫਿਰ ਦੇਖੋ ਫਿਰ ਆਪਾਂ ਇੱਥੇ ਕਲਿੱਕ ਕਰਾਂਗੇ ਇਹਦੇ ਉੱਤੇ। ਸੋ ਇਹਦੇ ਉੱਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਲੌਂਗ ਪੋਜੀਸ਼ਨ ਤੇ ਕਲਿੱਕ ਕਰਕੇ ਫਿਰ ਦੇਖੋ ਆ ਜਿਹੜਾ ਆਹ ਦੋਜ਼ੀ ਕੈਂਡਲ ਦੇਖਣ ਡਿਆ ਜੋ ਤੁਸੀਂ ਨਾ, ਸੋ ਇਸ ਕੈਂਡਲ ਤੇ ਆਪਾਂ ਪਿਛਲੇ ਵੀਰਵਾਰ ਟ੍ਰੇਡ ਕੀਤੀ ਸੀ। ਸੋ ਇਹਦਾ ਐਗਜ਼ਾਮਪਲ ਲੈਂਦੇ ਆ। ਸੋ ਆਪਾਂ ਇੱਥੇ ਕਲਿੱਕ ਕਰਾਂਗੇ, ਕਲਿੱਕ ਕਰਨ ਤੋਂ ਬਾਅਦ ਆਪਾਂ ਇਹਦੇ ਉੱਤੇ ਲਾ ਦਿੰਨੇ ਆ ਵਿਚਕਾਰ ਵਾਲੀ ਲਾਈਨ ਤੇ ਥੱਲੇ ਵਾਲੀ ਲਾਈਨ ਆਪਾਂ ਜਿੱਥੇ ਆਪਣਾ ਸਟਾਪ ਲਾਸ ਹੈ ਉੱਥੇ, ਤੇ ਉੱਤੇ ਵਾਲੀ ਲਾਈਨ ਜਿੱਥੋਂ ਤੱਕ ਦੇਖੋ ਆਪਣਾ ਟਾਰਗੇਟ ਬਣਦਾ, ਇੱਥੋਂ ਤੱਕ ਆਪਣਾ ਟਾਰਗੇਟ ਬਣਦਾ। ਸੋ ਹੁਣ ਧਿਆਨ ਨਾਲ ਦੇਖੋ, ਇੱਥੇ ਦੇਖੋ ਆਪਣਾ ਸਟਾਪ ਲਾਸ ਹੋ ਗਿਆ, ਇੱਥੇ ਆਪਣੀ ਐਂਟਰੀ, ਇੱਥੋਂ ਤੱਕ ਆਪਣਾ ਟਾਰਗੇਟ, ਠੀਕ ਹੈ। ਜੇ ਦੇਖੋ ਥੱਲੇ ਮਾਰਕੀਟ ਆ ਕੇ ਇਹਨੂੰ ਹਿੱਟ ਕਰਦੀ ਆ, ਸਟਾਪ ਲਾਸ ਲੈ ਕੇ ਨਿਕਲ ਜਾਣਾ ਆਪਾਂ। ਤੇ ਜੇ ਦੇਖੋ ਮਾਰਕੀਟ ਉੱਤੇ ਜਾਂਦੀ ਆ, ਸੋ ਜਦੋਂ ਇਹਨੂੰ ਜਾ ਕੇ ਟੱਚ ਕਰੂਗੀ ਫਿਰ ਆਪਾਂ ਆਪਣਾ ਪ੍ਰੋਫਿਟ ਲੈ ਕੇ ਨਿਕਲਣਾ, ਫਿਰ ਐਗਜ਼ਿਟ ਕਰਨਾ, ਉਸ ਤੋਂ ਪਹਿਲਾਂ ਨਹੀਂ। ਹੁਣ ਇੱਥੇ ਦੇਖ ਲਓ ਧਿਆਨ ਨਾਲ, ਇਹਦੇ ਉੱਤੇ ਦੇਖੋ ਕੀ ਆਉਣ ਡਿਆ ਇੱਥੇ, ਰਿਸਕ ਰਿਵਾਰਡ ਰੇਸ਼ੋ 2.01, 2 ਤੋਂ ਥੋੜ੍ਹਾ ਜਿਹਾ ਉੱਤੇ ਹੋ ਗਿਆ, 2 ਪੂਰੇ ਤੇ ਰੱਖੋ। ਸੋ ਇਹ ਹੋ ਗਿਆ। ਸੋ ਉਮੀਦ ਹੈ ਤੁਹਾਨੂੰ Risk To Reward ਬਾਰੇ ਪੂਰਾ ਸਮਝ ਆ ਗਈ ਹੈ ਤੇ ਕਿਵੇਂ ਆਪਾਂ ਟ੍ਰੇਡ ਕਰਨ ਤੋਂ ਬਾਅਦ ਆ Risk To Reward ਦਾ ਜਿਹੜਾ ਮਾਪ ਕਰਨ ਵਾਲਾ ਆ, ਮੇਜ਼ਰ ਕਰਨ ਵਾਲਾ ਹੈ, ਉਹ ਕਿਵੇਂ ਆਪਾਂ ਲਾਉਣਾ ਹੈ, ਕਾਲ ਸਾਈਡ ਦੇ ਵਿੱਚ ਕਿਵੇਂ ਲਾਉਣਾ, ਪੁੱਟ ਸਾਈਡ ਦੇ ਵਿੱਚ ਕਿਵੇਂ ਲਾਉਣਾ, ਇਹ ਵੀ ਤੁਹਾਨੂੰ ਦੱਸਤਾ ਹੈ। ਫਿਰ ਵੀ ਜੇ ਦੇਖੋ ਕੋਈ ਸਵਾਲ ਰਹਿ ਗਿਆ ਹੋਏ ਤੇ ਕੋਈ ਸ਼ੱਕ, ਕੋਈ ਡਾਊਟ ਰਹਿ ਗਿਆ ਹੋਏ, ਸੋ ਕਮੈਂਟ ਸੈਕਸ਼ਨ ਤੁਹਾਡੇ ਵਾਸਤੇ ਖੁੱਲ੍ਹਾ ਹੈ, ਸੋ ਉੱਥੇ ਤੁਸੀਂ ਆਪਣੇ ਸਵਾਲ ਪੁੱਛ ਸਕਦੇ ਜੋ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ।